ਮਨ ਮੈਂ ਆਪ, ਮਨ ਆਪਣੇ ਮਨ। ਮਨ ਦਾ ਕੰਟਰੋਲ ਉਹਦੇ ਹੱਥ 'ਚ ਹੈ, ਪਰ ਮਨ ਦੇ ਅੰਦਰ ਵਸਦਾ। ਚਾਨਣਾ ਭਾਵੇਂ ਟਿਊਬ ਲਾਈਟ ਤੋਂ ਆਉਂਦਾ, ਬਲਬ ਤੋਂ ਆਉਂਦਾ, ਜਿੰਨਾ ਬਲਬ ਛੱਡਦਾ ਚਾਨਣਾ ਨਾ, ਓਨਾ ਹੀ ਜਾਂਦਾ ਬਾਹਰ। ਪਰ ਚਾਨਣੇ ਦੇ ਵਿੱਚ ਹੀ ਹੈ ਬਲਬ ਵੀ, ਬਾਹਰ ਨਹੀਂ ਹੈ। ਤਾਂ ਹੀ ਕਿਹਾ ਜਾਤ ਮੈਂ ਜੋਤ, ਸਰੀਰ ਦੇ ਵਿੱਚ ਜੋਤ ਹੈ, ਜੋਤ ਮੈਂ ਜਾਤਾ। ਉਹ ਕਹਿੰਦੇ ਜੋਤ ਵਿੱਚ ਉਹਨੂੰ ਜਾਣਿਆ। ਜਿਹਦੀ ਜੋਤ ਹੈ, ਜੋਤ ਦੇ ਵਿੱਚ ਹੁੰਦਾ। ਸੂਰਜ ਚਾਰੇ ਪਾਸੇ ਧੁੱਪ ਖਿਲਾਰਦਾ, ਸੂਰਜ ਵਿੱਚੇ ਹੁੰਦਾ ਧੁੱਪ ਦੇ। ਚਾਨਣ ਚਾਨਣ ਸੂਰਜ ਦੇ ਰਿਹਾ ਨਾ, ਸੂਰਜ ਵਿੱਚ ਹੋਊ ਤਾਂ ਹੀ ਚਾਨਣ ਬਾਹਰ ਫੈਲੂਗਾ। ਜੇ ਸੂਰਜ ਹੈ ਨਹੀਂ, ਚਾਨਣ ਕਾਹਦਾ ਫੈਲਣਾ? ਬ੍ਰਹਮ ਵਿੱਚ ਹੀ ਹੈ ਮਨ ਦੇ, ਮਨ ਦੇ ਅੰਦਰ ਹੈ ਉਹ ਮਨ ਮੰਦਰ ਜਿਹੜਾ ਬਣਿਆ ਨਾ ਚਾਨਣ ਨਾਲ, ਉਹ ਨਹੀਂ ਬਣਾਇਆ ਹੋਇਆ ਮੰਦਰ। ਉਹਦਾ ਚਾਨਣ ਬਾਹਰ ਜਾਂਦਾ ਤਾਂ ਮੰਦਰ ਬਣਿਆ। ਹਾਂਜੀ,
ਜਿ ਅੰਡੇ ਤੇ ਬ੍ਰਹਮੰਡ ਰਚਿਓ।
ਬ੍ਰਹਮੰਡ ਰਚੇ ਉਹ ਦੋਏ ਰਚੇ ਨੇ ਹੁਕਮ ਨੇ।
ਅੰਡੇ ਦੇ ਬ੍ਰਹਮੰਡ।
ਹਾਂ, ਆਂਡਾ ਔਰ ਬ੍ਰਹਮੰਡ ਦੋਏ ਰਚੇ ਨੇ। ਅੰਡੇ ਦੇ ਬ੍ਰਹਮੰਡ ਨਹੀਂ ਰਚੇ ਉਹ, ਅੰਡ ਅਤੇ ਬ੍ਰਹਮੰਡ ਰਚੇ ਹੋਏ ਹੈ।
ਦਿਸ ਚਾਰ ਕਰੀ ਨਵ ਖੰਡ ਸਚਿਓ।
ਤੇ ਚਾਰ ਕਰੀ
ਦਿਸ ਚਾਰ ਕਰੀ ਨਵ ਖੰਡ ਸਚਿਓ।
ਆ, ਦਿਨ ਸੌ ਰਾਤ ਬਣਾਤੇ, ਦਿਨਾਂ ਰਾਤ ਬਣਾਏ ਨੇ ਨਾ ਚੰਦ ਸੂਰਜ।
ਦਿਸ ਚਾਰ ਕਰੀ
ਹਾਂ,
ਨਵ ਖੰਡ ਸਚਿਓ।
ਨੌ ਖੰਡ ਬਣਾਤੇ ਏਦਾਂ ਹੀ।
ਰਜ ਤਾਮਸ ਤੇਜ ਅਤੇਜ ਕੀਓ।
ਰਜ ਰਜੋਗੁਣ ਔਰ ਤਮੋਗੁਣ, ਸਤੋਗੁਣ ਨਹੀਂ ਹੈ ਹੁਣ ਇੱਥੇ, ਇੱਥੇ ਸਤੋਗੁਣ ਨਹੀਂ ਦੱਸਿਆ। ਰਜੋਗੁਣ ਔਰ ਤਮੋਗੁਣ ਬਣਾਏ ਦੋ। ਹਾਂ,
ਤੇਜ ਅਤੇਜ ਕੀਓ।
ਤੇਜ ਔਰ ਅਤੇਜ ਕੀਤਾ। ਤੇਜ ਕੀ ਹੁੰਦਾ? ਤੇਜ ਹੁੰਦਾ ਚਾਨਣ, ਅਤੇਜ ਹੁੰਦਾ ਹਨੇਰਾ। ਪਰਮ ਹਨੇਰਾ, ਹਨੇਰਾ ਔਰ ਚਾਨਣਾ ਦੋ ਚੀਜ਼ਾਂ ਬਣਾਈਆਂ ਨੇ। ਹਨੇਰਾ ਵੀ ਤਾਂ ਹੈ, ਜੇ ਚਾਨਣਾ ਤਾਂ ਹਨੇਰਾ ਵੀ ਹੈ। ਤੇਜ ਔਰ ਅਤੇਜ, ਤੇਜ ਹੁੰਦਾ ਚਾਨਣਾ ਰੋਸ਼ਨੀ, ਅਤੇਜ ਹੁੰਦਾ ਹਨੇਰਾ। ਗਿਆਨ ਔਰ ਭਰਮ, ਗਿਆਨ ਔਰ ਭਰਮ ਕਹਿ ਲੋ, ਹਨੇਰਾ ਔਰ ਰੋਸ਼ਨੀ ਕਹਿ ਲੋ। ਹਾਂ,
ਅਨਭਉ ਪਦ ਆਪ ਪ੍ਰਚੰਡ ਲਿਓ।
ਬਸ ਆਏਗਾ। ਜਿਹੜਾ ਅਨੁਭਵ ਪਦ ਪ੍ਰਚੰਡ ਹੈ, ਉਹ ਉਹਨੇ ਆਪਣੇ ਕੋਲ ਰੱਖਿਆ ਹੋਇਆ, ਸਤੋਗੁਣ ਆਪ ਰੱਖਿਆ ਹੋਇਆ।
ਸਤੋਗੁਣ ਆਪਣੇ ਕੋਲ ਰੱਖਿਆ ਹੋਇਆ, ਸੰਸਾਰ 'ਚ ਨਹੀਂ ਪਾਇਆ ਸਤੋਗੁਣ। ਸੰਸਾਰ ਤਾਂ ਝੂਠ ਹੈ, ਸਤੋਗੁਣ 'ਚ ਪੈ ਹੀ ਨਹੀਂ ਸਕਦਾ। ਇਹ ਰਜੋ ਔਰ ਤਮੋ ਹੀ ਪੈ ਸਕਦੇ ਨੇ, ਦੋ ਗੁਣ। ਰਜਗੁਣ ਹੈ। ਸਤੋਗੁਣ ਰੱਖਿਆ ਦਾਇਰੇ ਦੇ ਅੰਦਰ, ਸਤ ਸੰਤੋਖ ਦੇ ਅੰਦਰ, ਦਾਇਰੇ ਦੇ ਅੰਦਰ ਹੈ ਸਤੋਗੁਣ। ਸਤੋਗੁਣ ਲਿਪਤ ਨਹੀਂ ਹੋ ਸਕਦਾ ਮਾਇਆ 'ਚ। ਸਤਗੁਰ ਆਪ ਜਿਹੜਾ ਸਤੋਗੁਣ, ਜਿਹੜਾ ਸਤਗੁਰ ਹੈ ਉਹੀ ਸਤੋਗੁਣ ਹੈ, ਆਪ ਸਤਗੁਣ ਹੈ। ਤੇ ਮਨ ਕੋਲ ਰਜਗੁਣ ਔਰ ਤਮਗੁਣ ਦੋ ਗੁਣ ਨੇ। ਇਹ ਦੋ ਚੀਜ਼ਾਂ ਮਨ ਦੇ ਕੋਲ ਨੇ। ਤਮੋਗੁਣ ਵੀ ਹੋ ਸਕਦਾ ਹੈ, ਰਜੋਗੁਣ ਵੀ ਹੋ। ਰਜੋਗੁਣ ਤੋਂ ਚਾਹੇ ਸਤੋਗੁਣ ਚਲਾ ਜਾਵੇ, ਰਜੋਗੁਣ ਜੰਮਦਾ ਬੱਚਾ, ਸਤੋਗੁਣ ਵੀ ਜਾ ਸਕਦਾ, ਤਮੋਗੁਣ ਚ ਵੀ ਜਾ ਸਕਦਾ। ਜੇ ਤਾਂ ਮਾਇਆ ਦਾ ਮੋਹ ਵਧ ਗਿਆ, ਕਲਪਨਾ ਵਧ ਗਈ, ਫਿਰ ਤਾਂ ਤਮੋਗੁਣ ਚਲਾ ਗਿਆ। ਜੇ ਪਹਿਲਾਂ ਹੀ ਭਗਤੀ ਮਿਲ ਗਈ, ਫਿਰ ਪ੍ਰਹਲਾਦ ਧਰੂ ਵਾਂਗੂ ਫਿਰ ਦੂਏ ਪਾਸੇ ਚਲਾ ਗਿਆ।
ਸ੍ਰੀਏ
ਜੈਸੀ ਉਪਜੀ ਪੇੜ ਤੇ ਤੇ ਉਹ ਰਜੋਗੁਣ ਪੇੜ ਤੇ ਉਪਜੀ, ਬਾਲ ਬੁੱਧ ਹੈ ਉਹ, ਉਹਨੂੰ ਕੀ ਸਿੱਖਿਆ ਮਿਲਦੀ ਹੈ, ਕਿੱਧਰ ਜਾਂਦੀ ਹੈ ਬਸ। ਹਾਂ,
ਸ੍ਰੀਏ ਸਿਧੁਰ ਬਿੰਦ ਨਗਿੰਦ ਨਗੰ।
ਸਿਰਜੇ ਹੋਰ
ਸ੍ਰੀਏ ਸਿਧੁਰ ਬਿੰਦ ਨਗਿੰਦ
ਸਿੰਦਰ, ਸਿੰਦਰ ਸਮੁੰਦਰ,
ਬਿੰਦ ਨਗਿੰਦ ਨਗੰ।
ਪਰਬਤ, ਨਗਿੰਦ ਬੜੇ ਪਰਬਤ ਜਿਹੜੇ ਨੇ, ਜਿਵੇਂ ਆਪਣੇ ਹਿਮਾਲਿਆ ਆਪਾਂ ਕਹਿ ਦਿੰਦੇ ਹਾਂ, ਸੁਮੇਰ ਵਗੈਰਾ ਪਰਬਤ, ਉੱਚੀਆਂ ਚੋਟੀਆਂ, ਨਗਿੰਦ।
ਸ੍ਰੀਏ ਜਛ ਗੰਧਰਵ ਫਣਿੰਦ ਭੁਜੰ।
ਆ ਦੇਖ, ਜੱਛ ਔਰ ਗੰਧਰਵ ਇਹ ਆਦਮੀਆਂ ਚ ਆ ਗਏ,
ਫਣਿੰਦ ਭੁਜੰ
ਫਨਿੰਦ ਉਹੀ ਆ ਗਏ। ਦੇਖੋ, ਜੱਛ ਗੰਧਰਵ ਆ ਗਏ ਦੇਵਤਿਆਂ ਦੇ ਗੁਣ ਗਾਉਣ ਵਾਲੇ, ਸ਼ਿਵਜੀ ਦੇ ਭਗਤ ਨੇ ਨਾ।
ਫਣਿੰਦ ਭੁਜੰ।
ਜੱਛ ਔਰ ਗੰਧਰਵ ਵਿਸ਼ਨੂੰ ਦੇ ਭਗਤ ਨੇ। ਉਹ ਜਿਹੜੇ ਫਨਿੰਦ ਆਏ ਨੇ ਉਹ ਸ਼ਿਵਜੀ ਵਾਲੇ ਨੇ, ਉਹ ਰੱਖਦੇ ਨੇ ਸੱਪ ਦਾ ਫਨਿੰਦ ਭੁਜੰਗ।
ਸ਼ਿਵ ਜੀ ਵਾਲੇ।
ਰਚ ਦੇਵ ਅਦੇਵ ਅਭੇਵ ਨਰੰ।
ਫਿਰ ਦੇਵ ਤੇ ਰਚੇ, ਦੇਵਤਿਆਂ ਦੇ ਖਿਲਾਫ ਅਦੇਵ ਰਚੇ, ਨਰ ਰਚਤੇ, ਆਦਮੀ ਰਚਤੇ। ਆਦਮੀ ਵਿਚਾਰੇ ਵਿਚਾਲੇ ਹੁੰਦੇ ਨੇ ਨਾ।
ਅਭੇਵ ਨਰੰ।
ਹਾਂ, ਨਰ ਨੇ।
ਨਰਪਾਲ ਨਿਰਪਾਲ ਕਰਾਲ ਤ੍ਰਿਗੰ।
ਨਰਪਾਲ, ਨਰਪਾਲ ਹੁੰਦੇ ਨੇ ਰਾਜੇ, ਨਰਾਂ ਦੀ ਪਾਲਣਾ ਕਰਨ ਵਾਲੇ ਰਾਜੇ, ਇਹਨਾਂ ਦੇ ਵਿੱਚ ਫਿਰ ਵੱਡੇ ਨਰ। ਹਾਂ,
ਰਚ ਨਿਰਪਾਲ ਕਰਾਲ ਤ੍ਰਿਗੰ।
ਤ੍ਰਿਗਮ ਉਹ ਮਤਲਬ ਹੈ ਰਾਜੇ, ਜਿਵੇਂ ਸ਼ੇਰ ਹੈ ਉਹ ਵੀ ਰਾਜਾ, ਵੱਡੇ ਹਾਥੀ ਹੁੰਦੇ ਨੇ ਉਹ ਵੀ ਰਾਜੇ ਹੁੰਦੇ ਨੇ, ਆਦਮੀ ਹੁੰਦੇ ਨੇ ਘਰ 'ਚ। ਕਹਿੰਦੇ ਜਿਹੜਾ ਆਦਮੀ ਚੌਧਰੀ ਹੋਵੇ ਨਾ ਘਰ ਦਾ, ਉਹ ਵੀ ਰਾਜਾ ਹੀ ਹੁੰਦਾ ਇੱਕ ਕਿਸਮ ਦਾ।
ਛੋਟੇ ਦਾਇਰੇ ਆਈ ਜਾਂਦੇ ਰਾਜ ਦੇ, ਛੋਟੇ ਦਾਇਰੇ ਆਈ ਜਾਂਦੇ। ਤ੍ਰਿਗੰਗ ਹੁੰਦਾ ਹੈ ਟੇਢਾ ਚੱਲਣ ਵਾਲੇ, ਜਿਹੜੇ ਧਰਤੀ ਤੇ ਜੀਵ ਚੱਲਦੇ ਨੇ ਟੇਢੇ, ਪੇਟ ਜਿਹਨਾਂ ਦਾ ਧਰਤੀ ਨੂੰ ਲੱਗਦਾ, ਸੱਪ ਵਗੈਰਾ, ਕਿੱਲੇ ਹੁੰਦੇ ਨੇ ਬੜੇ ਬੜੇ ਹੋਰ। ਤ੍ਰਿਗੰਗ, ਤ੍ਰਿਗਤ ਜੋਨ, ਤ੍ਰਿਗਤ ਜੋਨ ਆਇਆ ਨਾ।
ਕਈ ਕੀਟ ਪਤੰਗ ਭੁਜੰਗ ਨਰੰ।
ਕੋਈ ਕੀੜੇ ਪਤੰਗੇ ਪੈਦਾ ਕੀਤੇ ਨੇ, ਭੁਜੰਗ ਸੱਪ ਪੈਦਾ ਕੀਤੇ ਨੇ, ਨਰ ਆਦਮੀ ਪੈਦਾ ਕੀਤੇ। ਨਰ ਉਹਨਾਂ ਦੇ ਵਿੱਚ ਵੀ ਨਰ ਨੇ ਨਾ, ਨਰਮਦੀਨ ਉਹਨਾਂ ਦੇ ਵਿੱਚ ਵੀ ਨੇ,
ਭੁਜੰਗ ਨਰੰ।
ਭੁਜੰਗਾਂ ਦੇ ਵਿੱਚ ਨਰਮਦੀਨ ਤਾਂ ਉਹਨਾਂ ਦੇ ਵਿੱਚ ਵੀ ਨੇ।
ਰਚੀ ਅੰਡਜ ਸੇਤਜ ਉਤਭਜੰ।
ਅੰਡਜ ਜੇਰਜ ਉਤਪਜ ਇਹ ਖਾਣੀਆਂ ਪੈਦਾ ਕੀਤੀਆਂ, ਸੇ ਸੇਤਜ ਚਾਰੇ ਖਾਣੀਆਂ ਪੈਦਾ ਕੀਤੀਆਂ।
ਕੀਏ ਕੀਏ ਦੇਵ ਅਦੇਵ ਸਰਾਧ ਪਿਤੰ।
ਜਿਹੜੇ ਦੇਵਤੇ ਔਰ ਰਾਖਸ਼ ਪੈਦਾ ਕੀਤੇ ਨੇ।
ਸਰਾਧ ਪਿਤੰ।
ਸਰ ਆਦ ਪਿਤਮ, ਸਰਾਧ ਵੀ ਚਲੋ ਇਹਦੇ ਅਰਥ ਉਹਨਾਂ ਨੇ ਕਰਤੇ ਵੀ ਜਿਹੜੇ ਪਿਤਰਾਂ ਵਾਸਤੇ ਗਾਂ ਸ਼ਰਧਾ ਰੱਖਦੇ ਨੇ, ਸ਼ਰਧਾ ਪਿਤਰਾਂ ਵਾਸਤੇ ਸ਼ਰਧਾ ਰੱਖ ਕੇ ਦਾਨ ਪੁੰਨ ਕਰਦੇ ਨੇ।
ਅਨਖੰਡ ਪ੍ਰਤਾਪ ਪ੍ਰਚੰਡ ਗਤੰ।
ਪਰ ਅਨਖੰਡ, ਉਹਦਾ ਅਨਖੰਡ ਪ੍ਰਤਾਪ ਹੈ, ਪ੍ਰਚੰਡ ਗਤੀ ਹੈ। ਦੇਖੋ ਅਨਖੰਡ ਪ੍ਰਤਾਪ ਹੈ, ਪ੍ਰਚੰਡ ਗਤੀ ਹੈ ਉਹਦੀ, ਗਤੀਸ਼ੀਲ ਹੈ, ਥਿਰ ਹੁੰਦਾ ਹੋਇਆ ਵੀ ਗਤੀਸ਼ੀਲ ਹੈ, ਸਰੀਰ ਥਿਰ ਹੈ, ਗਤੀਸ਼ੀਲ ਹੈ, ਚਿੰਤਾ ਨਹੀਂ ਹੈ ਕੋਈ ਉਹਨੂੰ। ਉਹ ਚਿੰਤਾ ਉਹੀ ਜਿਹੀ ਚਿੰਤਾ ਨਹੀਂ ਜਿਹੀ ਸਾਨੂੰ ਬਸ ਤੋਂ ਬਾਹਰ ਚਿੰਤਾ ਹੋਰ ਗੱਲ ਹੁੰਦੀ ਹੈ, ਬਸ ਵਾਲੀ ਚਿੰਤਾ ਹੋਰ ਗੱਲ ਹੁੰਦੀ ਹੈ। ਹਾਂਜੀ।